ਏਕ ਓੰਕਾਰ
ਦੇਸ਼ ਅਤੇ ਦੁਨੀਆ ਦੀ ਸਭ ਤੋਂ ਬਹਾਦਰ ਕੌਮ ਹੈ ਪੰਜਾਬੀ
ਕਰਤਾ ਪੁਰਖ ਨਿਰਭਉ।
ਅਤੇ ਹੌਸਲੇ ਅਜਿਹੇ ਕਿ ਪਹਾੜ ਵੀ ਉਹਨਾਂ ਅੱਗੇ ਸਿਰ ਨੀਵਾਂ ਕਰ ਲੈਣ। ਪੰਜਾਬੀਆਂ ਦੇ ਹੌਸਲਿਆਂ ਨੂੰ ਤਾਂ ਦਰਿਆਵਾਂ 'ਚ ਆਏ ਹੜ੍ਹ ਵੀ ਨਹੀਂ ਹਿਲਾ ਸਕੇ। ਪੰਜਾਬ 'ਚ ਹੜ੍ਹਾਂ ਦੀ ਮੁਸੀਬਤ ਆਈ ਤਾਂ ਹਰ ਬੰਦਾ ਇਸ ਰੱਬੀ ਚੁਣੌਤੀ ਮੂਹਰੇ ਕੰਧ ਬਣ ਗਿਆ। ਘਰ, ਖੇਤ, ਸ਼ਹਿਰ ਭਾਵੇਂ ਹੀ ਦਸ ਵੀਹ ਫੁੱਟ ਪਾਣੀ ਵਿੱਚ ਡੁੱਬ ਗਏ ਹੋਣ, ਪਰ ਪੰਜਾਬੀਆਂ ਦੇ ਹੌਸਲੇ ਬੁਲੰਦ ਨੇ। ਉਹਨਾਂ ਨੂੰ ਲੜਨਾ ਆਉਂਦਾ ਹੈ ਅਤੇ ਅਜਿਹੀ ਘੜੀ 'ਚ ਦੇਸ਼ ਦਾ ਹਰ ਨਾਗਰਿਕ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜੀ ਖੜ੍ਹਾ ਹੈ। ਪੰਜਾਬ ਦੀ ਮਦਦ ਲਈ ਅੱਗੇ ਆਉਣ ਵਾਲੀਆਂ ਕੰਪਨੀਆਂ 'ਚੋਂ ਰਿਲਾਇੰਸ ਕੰਪਨੀ ਵੀ ਅੱਗੇ ਆ ਗਈ ਹੈ। ਰਿਲਾਇੰਸ ਰਿਟੇਲ ਸਟੋਰਾਂ ਤੋਂ ਸਮਾਨ ਲੋੜਵੰਦ ਥਾਵਾਂ ਤੇ ਭੇਜਿਆ ਜਾ ਰਿਹਾ ਹੈ। ਅੰਮ੍ਰਿਤਸਰ ਦੇ ਅਜਨਾਲਾ ਖੇਤਰ ਦੇ ਕੋਟ ਰਾਜਦਾਨ 'ਚ ਲੰਗਰ ਸੇਵਾ 'ਚ ਰਿਲਾਇੰਸ ਫਾਊਂਡੇਸ਼ਨ ਦੇ ਲੋਕ ਲੱਗੇ ਹੋਏ ਹਨ। ਸਬਜ਼ੀ, ਰਾਸ਼ਨ ਪਾਣੀ ਤੋਂ ਲੈ ਕੇ ਹੋਰ ਸਾਰੀਆਂ ਲੋੜੀਂਦੀਆਂ ਚੀਜ਼ਾਂ ਦੀ ਮਦਦ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੇ ਹੋਰ ਜੋ ਵੀ ਦੁੱਖ ਸੁੱਖ ਆ ਸਾਰੇ ਵੰਡਣ ਡੇ ਆਪਸ ਵਿੱਚ, ਹੱਸਣੇ ਖੇਡਣੇ ਵੀ ਆ, ਮਾਲਕ ਦਾ ਨਾਮ ਵੀ ਜਪਣੇ ਆ ਤੇ ਹੋਰ ਲੰਗਰ ਪੱਕਣ ਡਿਆ, ਸਾਰੇ ਛਕਦੇ ਇੱਕ ਸਾਥ ਹੋ, ਬੜੇ ਪਿਆਰ ਨਾਲ ਰਹਿਣ ਡੇ ਸਾਰੇ। ਰਿਲਾਇੰਸ ਵਾਲਿਆਂ ਨੇ ਸਾਨੂੰ ਸੌਦਾ ਸੌਦਾ ਭੇਜਿਆ, ਫਿਰ ਸਬਜ਼ੀ ਵੀ ਆਉਣ ਡਈ ਰੋਜ਼, ਹੁਣ ਫਿਰ ਸਬਜ਼ੀ ਆਈ ਆ ਟੈਂਪੂ ਭਰ ਕੇ। ਹਾਂਜੀ, ਬਹੁਤ ਸੋਹਣਾ ਲੱਗਣ ਡਿਆ।
ਚੰਗੇ ਖਾਣੇ ਦੇ ਨਾਲ-ਨਾਲ ਲੋੜ ਹੈ ਸਾਫ਼ ਪੀਣ ਵਾਲੇ ਪਾਣੀ ਦੀ, ਜਿਸ ਵਾਸਤੇ ਰਿਲਾਇੰਸ ਵੱਲੋਂ ਕੋਟ ਰਾਜਦਾਨ ਅਤੇ ਬੇਦੀ ਚੰਨਾ ਪਿੰਡ ਵਿੱਚ ਪਾਣੀ ਨੂੰ ਫਿਲਟਰ ਕਰਨ ਦਾ ਸਿਸਟਮ ਲਗਾਇਆ ਗਿਆ ਹੈ ਤਾਂ ਜੋ ਲੋਕਾਂ ਨੂੰ ਪੀਣ ਲਈ ਸਾਫ਼ ਪਾਣੀ ਮਿਲ ਸਕੇ।
ਆਪਾਂ ਜਿੰਨੇ ਦਿਨ ਵੀ ਇਹ ਲੰਗਰ ਜਿਹੜਾ ਆ ਜਾਰੀ ਰਹੇਗਾ, ਰਿਲਾਇੰਸ ਫਾਊਂਡੇਸ਼ਨ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਜਿਨ੍ਹਾਂ ਨੇ ਇਹ ਪ੍ਰੋਵਾਈਡ ਕੀਤਾ ਸਾਨੂੰ ਸਾਰਾ ਰਾਸ਼ਨ ਪਾਣੀ।
ਕੁਦਰਤੀ ਮੁਸੀਬਤ ਦੇ ਬਾਅਦ ਹੁਣ ਪੰਜਾਬ ਨੂੰ ਸਾਂਭਣ ਅਤੇ ਮੁੜ ਤੋਂ ਖੁਸ਼ਹਾਲ ਬਣਾਉਣ ਲਈ ਆਮ ਤੋਂ ਖਾਸ ਹਰੇਕ ਜਨ ਅੱਗੇ ਆ ਚੁੱਕਾ ਹੈ। ਦੇਸ਼ ਦੇ ਹੀ ਨਹੀਂ ਸਗੋਂ ਵਿਦੇਸ਼ਾਂ 'ਚ ਬੈਠੇ ਪੰਜਾਬੀ ਵੀ ਪੰਜਾਬ ਦੇ ਨਾਲ ਖੜ੍ਹੇ ਨੇ। ਇਹੀ ਨਹੀਂ, ਰਿਲਾਇੰਸ ਵੱਲੋਂ ਦਸ ਹਜ਼ਾਰ ਲੋਕਾਂ ਨੂੰ ਮੁੜ ਵਸੇਬਾ ਕਰਾਉਣ ਦੀ ਵੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇਕਰ ਹਰ ਕੋਈ ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਮਦਦ ਕਰੇਗਾ ਤਾਂ ਸਾਡਾ ਪੰਜਾਬ ਮੁੜ ਹਰਿਆ ਭਰਿਆ ਖੁਸ਼ਹਾਲ ਹੋ ਜਾਵੇਗਾ। ਜ਼ਖਮਾਂ ਨੂੰ ਭਰਨ ਵਿੱਚ ਸਮਾਂ ਲੱਗੇਗਾ, ਪਰ ਇਹ ਸ਼ੇਰਾਂ ਵਰਗੀ ਕੌਮ ਪੰਜਾਬੀ ਨਾ ਡਰੇਗੀ ਨਾ ਝੁਕੇਗੀ। ਵਾਹਿਗੁਰੂ ਦੀ ਰਜ਼ਾ 'ਚ ਪੰਜਾਬ ਨੂੰ ਫਿਰ ਤੋਂ ਖੁਸ਼ਹਾਲ ਬਣਾ ਕੇ ਹੀ ਸਾਹ ਲਵੇਗੀ।